Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਭਗਤ ਕਬੀਰ ਜੀ ਦੇ ਨਾਲ ਇੱਕ ਇੱਕ ਸਫ਼ਰ ਤੇ ਚੱਲਾਂਗੇ।
ਹਾਂਜੀ।
ਇਹ ਸਫ਼ਰ ਹੈ ਬਾਹਰੋਂ ਅੰਦਰ ਵੱਲ ਦੇਖਣ ਦਾ। ਸਾਡੇ ਕੋਲ ਉਹਨਾਂ ਦੇ ਤਿੰਨ ਸ਼ਲੋਕ ਨੇ ਤੇ ਇਹ ਸਾਨੂੰ ਸਵਾਲ ਪੁੱਛਣ ਲਈ ਮਜਬੂਰ ਕਰਦੇ ਨੇ। ਅਸੀਂ ਕਿੱਥੇ ਰਹਿੰਦੇ ਹਾਂ, ਕਿਵੇਂ ਜਿਉਂਦੇ ਹਾਂ ਤੇ ਸਾਡਾ ਅਸਲ ਕਿਰਦਾਰ ਕੀ ਹੈ?
ਬਿਲਕੁਲ।
ਤਾਂ ਆਓ ਪਹਿਲਾਂ ਦੇਖਦੇ ਹਾਂ ਕਿ ਕਬੀਰ ਜੀ ਸਾਡੇ ਘਰ ਨੂੰ, ਸਾਡੇ ਮਾਹੌਲ ਨੂੰ ਕਿਵੇਂ ਪਰਖਦੇ ਨੇ।
ਠੀਕ ਹੈ।
ਪਹਿਲਾ ਸ਼ਲੋਕ ਹੈ, ਕਬੀਰ ਸੰਤਨ ਕੀ ਝੁੰਗੀਆ, ਭਲੀ ਭੱਠ ਕੁਸਤੀ ਗਾਉ। ਮਤਲਬ ਇੱਕ ਸੰਤ ਦੀ ਛੋਟੀ ਜਿਹੀ ਝੋਪੜੀ, ਸੰਤਨ ਕੀ ਝੁੰਗੀਆ, ਉਹ ਇੱਕ ਦੁਸ਼ਟ ਆਦਮੀ ਦੇ ਪੂਰੇ ਪਿੰਡ, ਕੁਸਤੀ ਗਾਉਂ ਨਾਲੋਂ ਬਿਹਤਰ ਹੈ।
ਹਾਂਜੀ। ਇਹ ਤੁਲਨਾ ਦੇਖਣ ਨੂੰ ਬੜੀ ਸਧਾਰਨ ਲੱਗਦੀ ਹੈ, ਪਰ ਹੈ ਬਹੁਤ ਡੂੰਘੀ।
ਬਹੁਤ ਜ਼ਿਆਦਾ।
ਇੱਕ ਪਾਸੇ ਝੌਂਪੜੀ ਤੇ ਦੂਜੇ ਪਾਸੇ ਪੂਰਾ ਪਿੰਡ, ਜਿਸ ਨੂੰ ਬਲਦੀ ਹੋਈ ਭੱਠੀ ਕਿਹਾ ਗਿਆ ਹੈ।
ਇਹ ਭੱਠੀ ਦਾ ਕੀ ਮਤਲਬ ਹੋਇਆ ਇੱਥੇ?
ਦੇਖੋ, ਇਹ ਬਹੁਤ ਵਧੀਆ ਸਵਾਲ ਹੈ। ਭੱਠੀ ਸਿਰਫ ਅੱਗ ਜਾਂ ਗਰਮੀ ਨਹੀਂ ਹੈ, ਇਹ ਉਸ ਮਾਨਸਿਕ ਤਿਰਹੇ ਤੇ ਬੇਚੈਨੀ ਦਾ ਪ੍ਰਤੀਕ ਹੈ ਜੋ ਮਾਇਆ ਨਾਲ ਭਰੇ ਮਾਹੌਲ ਵਿੱਚ ਹੁੰਦੀ ਹੈ। ਕਬੀਰ ਜੀ ਅੱਗੇ ਕਹਿੰਦੇ ਵੀ ਨੇ, ਆਗ ਲਗੋ ਤਿਹ ਢੋਲਹਰ, ਜੇ ਨਾਹੀ ਹਰ ਕੋ ਨਾਉ।
ਮਤਲਬ ਉਸ ਵੱਡੇ ਮਹਿਲ ਨੂੰ ਅੱਗ ਲੱਗ ਜਾਵੇ, ਆਗ ਲਗਾਓ ਤੇ ਢੋਲਹਰ।
ਹਾਂ, ਜਿੱਥੇ ਰੱਬ ਦਾ ਨਾਮ ਨਹੀਂ ਹੈ, ਜੇ ਨਾਹੀ ਹਰ ਕੋ ਨਾਉ। ਤਾਂ ਗੱਲ ਸਾਫ਼ ਹੈ, ਜਿੱਥੇ ਸ਼ਾਂਤੀ ਤੇ ਅਧਿਆਤਮਿਕ ਸਕੂਨ ਹੈ, ਉਹ ਛੋਟੀ ਜਿਹੀ ਥਾਂ ਵੀ ਸਵਰਗ ਹੈ। ਤੇ ਜਿੱਥੇ ਸਿਰਫ ਦੌਲਤ ਹੈ ਪਰ ਸਕੂਨ ਨਹੀਂ, ਉਹ ਮਹਿਲ ਵੀ ਇੱਕ ਬਲਦੀ ਭੱਠੀ ਵਾਂਗ ਹੈ ਜੋ ਬਸ ਅੰਦਰੋਂ ਅੰਦਰ ਹੀ ਸਾੜਦੀ ਰਹਿੰਦੀ ਹੈ। ਮਤਲਬ ਕਬੀਰ ਜੀ ਇੱਥੇ ਇੱਕ ਤਰ੍ਹਾਂ ਨਾਲ ਮੈਂਟਲ ਵੈਲਬੀਇੰਗ ਦੀ ਗੱਲ ਕਰ ਰਹੇ ਨੇ। ਜੇ ਤੁਹਾਡਾ ਮਾਹੌਲ ਟੌਕਸਿਕ ਹੈ, ਭਾਵੇਂ ਤੁਸੀਂ ਕਿੰਨੇ ਵੀ ਅਮੀਰ ਹੋਵੋ, ਤੁਸੀਂ ਇੱਕ ਭੱਠੀ ਵਿੱਚ ਹੀ ਰਹਿ ਰਹੇ ਹੋ।
ਵਾਹ, ਤਾਂ ਫਿਰ ਇਸ ਦਾ ਮਤਲਬ ਹੋਇਆ ਕਿ ਅਸਲੀ ਕੀਮਤ ਅੰਦਰ ਦੀ ਹੈ, ਬਾਹਰ ਦੀ ਨਹੀਂ। ਇਹ ਗੱਲ ਤਾਂ ਫਿਰ ਜ਼ਿੰਦਗੀ ਤੇ ਮੌਤ ਨੂੰ ਦੇਖਣ ਦਾ ਨਜ਼ਰੀਆ ਵੀ ਬਦਲ ਦਿੰਦੀ ਹੋਵੇਗੀ, ਹੈ ਨਾ?
ਬਿਲਕੁਲ, ਤੇ ਕਬੀਰ ਜੀ ਅਗਲੇ ਸ਼ਲੋਕ ਵਿੱਚ ਇਸੇ ਤੇ ਚੋਟ ਕਰਦੇ ਨੇ। ਉਹ ਕਹਿੰਦੇ ਨੇ, ਕਬੀਰ ਸੰਤ ਮੂਏ ਕੀ ਰੋਈਐ, ਜੋ ਆਪਣੇ ਗ੍ਰਹਿ ਜਾਏ।
ਇੱਕ ਸੰਤ ਦੀ ਮੌਤ ਤੇ ਕਿਉਂ ਰੋਣਾ?
ਹਾਂ, ਉਹ ਤਾਂ ਆਪਣੇ ਅਸਲੀ ਘਰ ਯਾਨੀ ਪਰਮਾਤਮਾ ਕੋਲ ਵਾਪਸ ਜਾ ਰਿਹਾ ਹੈ। ਉਹਨਾਂ ਲਈ ਮੌਤ ਇੱਕ ਜਸ਼ਨ ਹੈ, ਘਰ ਵਾਪਸੀ ਹੈ। ਅਸਲ ਵਿੱਚ ਰੋਣਾ ਤਾਂ ਉਸ ਤੇ ਚਾਹੀਦਾ ਹੈ ਜੋ ਜਿਉਂਦੇ ਜੀ ਮਰਿਆ ਹੋਇਆ ਹੈ।
ਤੇ ਉਹ ਕੌਣ ਹੈ?
ਉਹ ਕਹਿੰਦੇ ਨੇ, ਰੋਵੋ ਸਾਕਤ ਬਾਪੁਰੇ, ਜੂ ਹਾਟੇ ਹਾਟ ਬਿਕਾਏ।
ਸਾਕਤ?
ਸਾਕਤ ਉਹ ਹੈ ਜੋ ਰੱਬ ਤੋਂ, ਮਤਲਬ ਆਪਣੀ ਅਸਲੀਅਤ ਤੋਂ ਟੁੱਟ ਚੁੱਕਾ ਹੈ। ਤੇ ਹਾਟੇ ਹਾਟ ਬਿਕਾਏ ਦਾ ਮਤਲਬ ਹੈ ਕਿ ਉਹ ਬਾਜ਼ਾਰ ਵਿੱਚ ਵਿਕਣ ਵਾਲੀ ਚੀਜ਼ ਬਣ ਗਿਆ ਹੈ।
ਅੱਛਾ, ਜਿਵੇਂ ਆਪਣੀ ਜ਼ਮੀਰ ਦਾ ਸੌਦਾ ਕਰਦਾ ਹੋਵੇ।
ਬਿਲਕੁਲ, ਕਦੀ ਪੈਸੇ ਲਈ, ਕਦੀ ਸ਼ੋਹਰਤ ਲਈ, ਕਦੀ ਤਾਕਤ ਲਈ।
ਇਹ ਅੱਜ ਦੀ ਜ਼ਮਾਨੇ 'ਚ ਵੀ ਉਨਾ ਹੀ ਸੱਚ ਹੈ।
ਕਿਵੇਂ ਲੋਕ ਸੋਸ਼ਲ ਮੀਡੀਆ ਤੇ ਲਾਈਕਸ ਲਈ ਜਾਂ ਕਾਰਪੋਰੇਟ ਜਗਤ ਵਿੱਚ ਪ੍ਰਮੋਸ਼ਨ ਲਈ ਆਪਣੇ ਅਸਲ ਅਸੂਲਾਂ ਦਾ ਸੌਦਾ ਕਰਦੇ ਨੇ।
ਕਬੀਰ ਜੀ ਸਦੀਆਂ ਪਹਿਲਾਂ ਹੀ ਇਸ ਟ੍ਰਾਂਜੈਕਸ਼ਨਲ ਜ਼ਿੰਦਗੀ ਦੀ ਗੱਲ ਕਰ ਰਹੇ ਸਨ।
ਇਹ ਤਾਂ ਬਹੁਤ ਡੂੰਘੀ ਗੱਲ ਹੈ। ਮਤਲਬ ਅਸਲੀ ਮੌਤ ਸਰੀਰ ਦੀ ਨਹੀਂ, ਜ਼ਮੀਰ ਦੀ ਹੈ। ਪਰ ਇਹ ਸਾਕਤ ਹੋਣਾ, ਇਹ ਤਾਂ ਇੱਕ ਅੰਦਰੂਨੀ ਅਵਸਥਾ ਹੈ। ਬਾਹਰੋਂ ਕਿਸੇ ਨੂੰ ਦੇਖ ਕੇ ਇਸ ਦਾ ਪਤਾ ਕਿਵੇਂ ਲੱਗੇਗਾ? ਕਈ ਵਾਰ ਬੁਰੇ ਲੋਕ ਵੀ ਤਾਂ ਬਹੁਤ ਚੰਗਾ ਵਿਖਾਵਾ ਕਰਦੇ ਨੇ।
ਇਹੀ ਤਾਂ ਸਭ ਤੋਂ ਵੱਡਾ ਸਵਾਲ ਹੈ ਤੇ ਕਬੀਰ ਜੀ ਇਸ ਦਾ ਜਵਾਬ ਇੱਕ ਬਹੁਤ ਹੀ ਸਧਾਰਨ ਪਰ ਸ਼ਕਤੀਸ਼ਾਲੀ ਮਿਸਾਲ ਨਾਲ ਦਿੰਦੇ ਨੇ।
ਅੱਛਾ।
ਉਹ ਕਹਿੰਦੇ ਹਨ, "ਕਬੀਰ ਸਾਕਤ ਐਸਾ ਹੈ ਜੈਸੀ ਲਸਣ ਕੀ ਖਾਨ।" ਇੱਕ ਸਾਕਤ ਮਨੁੱਖ ਲਸਣ ਦੀ ਗੰਢੀ ਵਰਗਾ ਹੁੰਦਾ ਹੈ।
ਲਸਣ ਦੀ ਗੰਢੀ?
ਹਾਂ, ਤੁਸੀਂ ਉਸ ਨੂੰ ਕਿਤੇ ਵੀ ਲੁਕੋ ਕੇ ਖਾ ਲਓ। "ਕੋਨੇ ਬੈਠੇ ਖਾਈਏ, ਪ੍ਰਗਟ ਹੋਏ ਨਿਦਾਨ।" ਮਤਲਬ ਕਿਸੇ ਕੋਨੇ 'ਚ ਬੈਠ ਕੇ ਖਾਓਗੇ, ਪਰ ਆਖਿਰਕਾਰ ਉਸ ਦੀ ਗੰਧ ਉਹ ਤਾਂ ਆਈ ਜਾਵੇਗੀ। ਮਤਲਬ ਕਿਰਦਾਰ ਛੁਪਾਇਆ ਨਹੀਂ ਜਾ ਸਕਦਾ।
ਬਿਲਕੁਲ ਨਹੀਂ।
ਜਿਵੇਂ ਲਸਣ ਦੀ ਗੰਧ, ਉਸੇ ਤਰ੍ਹਾਂ ਇਨਸਾਨ ਦਾ ਅਸਲੀ ਸੁਭਾਅ ਵੀ ਬਾਹਰ ਆਈ ਜਾਂਦਾ ਹੈ, ਭਾਵੇਂ ਉਹ ਕਿੰਨੇ ਵੀ ਨਕਾਬ ਪਾ ਲਵੇ। ਤੇ ਗੱਲ ਸਿਰਫ ਬੁਰੇ ਕੰਮਾਂ ਦੇ ਸਾਹਮਣੇ ਆਉਣ ਦੀ ਨਹੀਂ ਹੈ। ਗੱਲ ਉਸ ਇਨਸਾਨ ਦੀ ਵਾਈਬ ਜਾਂ ਔਰਾ ਦੀ ਹੈ। ਉਸ ਦੇ ਬੋਲਣ ਦਾ ਢੰਗ, ਉਸ ਦੇ ਕੰਮ ਕਰਨ ਦਾ ਤਰੀਕਾ, ਉਸ ਦੀ ਸੋਚ, ਕਿਤੇ ਨਾ ਕਿਤੇ ਉਸ ਦੀ ਅਸਲੀਅਤ ਝਲਕੀ ਜਾਂਦੀ ਹੈ। ਤੁਸੀਂ ਕਿੰਨਾ ਵੀ ਵਧੀਆ ਪਰਫਿਊਮ ਲਾ ਲਓ, ਜੇ ਅੰਦਰ ਗੰਦਗੀ ਹੈ ਤਾਂ ਉਸ ਦੀ ਬੋ ਆਈ ਜਾਣੀ ਹੈ।
ਸਹੀ ਗੱਲ ਹੈ। ਇਸ ਲਈ ਅਜਿਹੇ ਲੋਕਾਂ ਦੀ ਸੰਗਤ ਤੋਂ ਬਚਣਾ ਚਾਹੀਦਾ ਹੈ।
ਤਾਂ ਫਿਰ ਇਹ ਸਾਰੇ ਸਫ਼ਰ ਦਾ ਨਿਚੋੜ ਕੀ ਨਿਕਲਿਆ?
ਅਸੀਂ ਇੱਕ ਸੰਤ ਦੀ ਝੌਂਪੜੀ ਤੋਂ ਸ਼ੁਰੂ ਕੀਤਾ, ਜਿੱਥੇ ਸਕੂਨ ਹੈ। ਅਸੀਂ ਫੇਰ ਦੇਖਿਆ ਕਿ ਅਸਲੀ ਮੌਤ ਜ਼ਮੀਰ ਦੀ ਹੁੰਦੀ ਹੈ ਤੇ ਅੰਤ ਵਿੱਚ ਸਾਨੂੰ ਪਤਾ ਲੱਗਾ ਕਿ ਅਸਲੀ ਕਿਰਦਾਰ ਲਸਣ ਦੀ ਗੰਧ ਵਾਂਗ ਹੈ, ਜੋ ਛੁਪਦਾ ਨਹੀਂ। ਕਬੀਰ ਜੀ ਨੇ ਸਾਨੂੰ ਬਾਹਰਲੇ ਦਿਖਾਵੇ ਤੋਂ ਹਟਾ ਕੇ ਅੰਦਰੂਨੀ ਸੱਚਾਈ ਦੇਖਣ ਦਾ ਇੱਕ ਨਜ਼ਰੀਆ ਦਿੱਤਾ ਹੈ।
ਬਿਲਕੁਲ, ਉਹਨਾਂ ਦੀ ਖੂਬਸੂਰਤੀ ਐਸੇ ਗੱਲ ਵਿੱਚ ਹੈ ਕਿ ਉਹਨਾਂ ਨੇ ਝੌਂਪੜੀ, ਬਾਜ਼ਾਰ ਤੇ ਲਸਣ ਵਰਗੀਆਂ ਰੋਜ਼ਮਰਰਾ ਦੀਆਂ ਚੀਜ਼ਾਂ ਨਾਲ ਜੀਵਨ ਦੇ ਸਭ ਤੋਂ ਵੱਡੇ ਸੱਚ ਸਮਝਾ ਦਿੱਤੇ।
ਹਾਂ, ਸੁਣਨ ਵਾਲਿਆਂ ਲਈ ਇੱਕ ਸਵਾਲ ਛੱਡ ਕੇ ਜਾਂਦੇ ਹਾਂ। ਕਬੀਰ ਜੀ ਨੇ ਆਪਣੇ ਸਮੇਂ ਦੀਆਂ ਮਿਸਾਲਾਂ ਵਰਤੀਆਂ। ਜੇ ਅੱਜ ਦੇ ਆਧੁਨਿਕ ਡਿਜੀਟਲ ਯੁੱਗ ਵਿੱਚ ਸਾਨੂੰ ਕਿਸੇ ਦੇ ਛੁਪੇ ਹੋਏ ਕਿਰਦਾਰ ਨੂੰ ਸਮਝਾਉਣਾ ਹੋਵੇ, ਤਾਂ ਅਸੀਂ ਲਸਣ ਦੀ ਥਾਂ ਤੇ ਕਿਸ ਚੀਜ਼ ਦੀ ਮਿਸਾਲ ਦੇ ਸਕਦੇ ਹਾਂ?
ਜੀ, ਇਹਨਾਂ ਵਿਚਾਰਾਂ ਨਾਲ ਹੀ ਅੱਜ ਦੀ ਗੱਲਬਾਤ ਸਮਾਪਤ ਕਰਦੇ ਹਾਂ।
ਜੀ, ਤੇ ਅਗਲੇ ਪੋਡਕਾਸਟ ਵਿੱਚ ਕਬੀਰ ਸਾਹਿਬ ਜੀ ਦੇ ਕੁਝ ਹੋਰ ਸ਼ਲੋਕਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।